ਸੰਧੂ ਸਾਹਿਬ, ਪਹਿਲਾਂ ਪੰਜਾਬ ਪੰਜ ਦਰਿਆਵਾਂ ਤੋਂ ਜਾਣਿਆ ਜਾਂਦਾ ਸੀਗਾ ਤੇ ਫਿਰ ਛੇਵਾਂ ਵਗਿਆ ਨਸ਼ੇ ਦਾ, ਹੁਣ ਸੱਤਵਾਂ ਦਰਿਆ ਹੈ ਜਿਹੜਾ ਉਹ ਗੰਦ ਦਾ ਚੱਲ ਰਿਹਾ, ਟੈਂਪੂਆਂ ਦਾ, ਗਸ਼ਤੀਆਂ ਦਾ, ਇਸ ਤਰ੍ਹਾਂ ਦਾ ਸਮਾਂ ਚੱਲ ਰਿਹਾ। ਕਿਉਂਕਿ ਜਿਹੜਾ ਅੱਜ ਦਾ ਨਵਾਂ ਯੂਥ ਹੈ ਨਾ, ਉਹ ਸਾਰਾ ਇਨਸਪਾਇਰ ਹੈ ਇੰਸਟਾਗ੍ਰਾਮ ਤੋਂ, ਰੀਲਾਂ ਤੋਂ, ਸੋਸ਼ਲ ਮੀਡੀਆ ਤੋਂ, ਤੇ ਸੋਸ਼ਲ ਮੀਡੀਆ ਦੇ ਉੱਤੇ ਇਸ ਤਰ੍ਹਾਂ ਦਾ ਗੰਦ ਪਰੋਸਿਆ ਜਾ ਰਿਹਾ ਬਿਲਕੁਲ ਸ਼ਰੇਆਮ, ਹਨਾ। ਪਹਿਲਾਂ ਕੁਛ ਕੁ ਜਿਹੜੇ ਯੂਟਿਊਬਰ ਸੀਗੇ ਮੁੰਡੇ, ਗੰਦੀਆਂ ਵੀਡੀਓ ਵੀਡੀਓ ਬਣਾਉਂਦੇ ਸੀ, ਉਹਨਾਂ ਦਾ ਕੁਟਾਪਾ ਵੀ ਹੋਇਆ, ਉਹਨਾਂ ਤੇ ਐਕਸ਼ਨ ਵੀ ਹੋਇਆ, ਪਰ ਲੁਪਤ ਜੇ ਹੋ ਗਏ ਉਹ ਜਿਹੜੇ ਮਤਲਬ ਉਸ ਟਾਈਮ ਦੇ ਵਿੱਚ ਗਾਹ ਪਾਉਂਦੇ ਸੀਗੇ ਵੀ ਯਾਰ ਆਪਾਂ ਨੇ ਸਮਾਜ ਸੁਧਾਰਨਾ ਹੈ ਜਾਂ ਹਨਾ ਲੋਕਾਂ ਨੂੰ ਸੁਧਾਰਨਾ ਹੈ। ਅੱਜ ਤਾਂ ਨਾ, ਅੱਜ ਮੈਂ ਅੱਜ ਇਹ ਵੀਡੀਓ ਦੇਖ ਰਿਹਾ, ਪਿਛਲੇ ਕਈ ਦਿਨਾਂ ਤੋਂ ਵੀਡੀਓ ਦੇਖ ਰਿਹਾ ਮੈਂ, ਵੀਡੀਓ ਚੱਲੀ ਜਾਂਦੀਆਂ ਨੇ, ਮੇਰੀਆਂ ਫਿਲਮਾਂ ਆਉਣ ਵਾਲੀਆਂ ਨੇ ਜੀ, ਸ਼ਰੇਆਮ ਮਤਲਬ ਹੋਕਾ ਦੇ ਰਹੇ ਨੇ ਜਿਵੇਂ ਕੋਈ ਪਤਾ ਨਹੀਂ ਕੋਈ ਅਖਾੜਾ, ਭਲਵਾਨੀ ਦਾ ਅਖਾੜਾ, ਜਿਵੇਂ ਕਬੱਡੀ ਨਹੀਂ ਟੂਰਨਾਮੈਂਟ ਹੁੰਦੇ ਸੀ ਪਿੰਡਾਂ ਦੇ ਪਿੰਡਾਂ ਦੇ ਵਿੱਚ ਪਹਿਲੀ ਵਧੀਆ ਵਧੀਆ ਇੱਕ ਚੰਗੇ ਸਿੰਗਰਾਂ ਤੋਂ ਜਾਂ ਚੰਗੇ ਜਿਹੜੇ ਬੁਲਾਰੇ ਨੇ ਸੋਸ਼ਲ ਮੀਡੀਆ ਤੇ, ਉਹਨਾਂ ਤੋਂ ਕਹਾਇਆ ਜਾਂਦਾ ਸੀ ਕਹਿ ਕਹਿ ਕੇ ਵੀ ਭਾਈ ਕਹੋ ਦੱਸੋ ਲੋਕਾਂ ਨੂੰ ਵੀ ਉੱਥੇ ਟੂਰਨਾਮੈਂਟ ਰੱਖਿਆ ਹੋਇਆ ਹੈ ਜਾਂ ਉੱਥੇ ਕੋਈ ਭੰਡਾਰਾ ਜਾਂ ਇਸ ਤਰ੍ਹਾਂ ਦੀ ਕੋਈ ਗੱਲਬਾਤ। ਇਸ ਤਰ੍ਹਾਂ ਮਤਲਬ ਪੂਰਾ ਰੌਲਾ ਪਾ ਪਾ ਕੇ ਪੂਰਾ ਖੁੱਲਾ ਸੱਦਾ ਦਿੱਤਾ ਜਾ ਰਿਹਾ ਸੋਸ਼ਲ ਮੀਡੀਆ ਤੇ।
ਬਾਈ ਸਭ ਤੋਂ ਪਹਿਲਾਂ ਗੱਲ ਪਤਾ ਕੀ ਆ, ਹਰ ਬੱਚੇ ਦੇ ਹੱਥ 'ਚ ਅੱਜ ਕੱਲ੍ਹ ਮੋਬਾਈਲ ਆ।
ਬਿਲਕੁਲ।
ਸਭ ਤੋਂ ਪਹਿਲਾਂ ਮੈਂ ਇੱਕ ਗੱਲ ਕਹੂੰਗਾ ਕਿ ਜੇ ਤੁਹਾਡੇ ਘਰ ਦੇ ਵਿੱਚ ਜਵਾਕ ਨੇ ਨਾ, ਤੁਸੀਂ ਫੋਨ ਦੇ ਵਿੱਚ ਇੰਸਟਾਗ੍ਰਾਮ ਨਹੀਂ ਰੱਖਣਾ ਹੈਗਾ।
ਹਾਂ,
ਇੰਸਟਾਗ੍ਰਾਮ ਨਹੀਂ ਰੱਖਣਾ, ਜਾਂ ਇਹਦੀ ਐਪ ਆ ਹਾਈਡ ਕਰਕੇ ਰੱਖੋ, ਕਿਉਂਕਿ ਇੰਸਟਾਗ੍ਰਾਮ ਦੇ ਉੱਪਰ ਦੁਨੀਆ ਭਰ ਦੇ ਕੰਜਰ ਆ ਚੁੱਕੇ ਨੇ। ਜਿਵੇਂ ਪਹਿਲਾਂ ਟਿਕਟੌਕ ਬੰਦ ਕਰਾਈ ਸੀ ਨਾ, ਟਿਕਟੌਕ ਤੋਂ ਬਾਅਦ ਅੱਡਾ ਇੰਸਟਾਗ੍ਰਾਮ ਬਣ ਗਿਆ। ਸਾਰੇ ਨਹੀਂ ਮੈਂ ਕਹਿੰਦਾ, ਪਰ ਇੱਥੇ ਮੈਂ ਕਹਿੰਦਾ ਗੰਦ ਭਰਿਆ ਪਿਆ। ਹਰ ਤੀਜੀ ਚੌਥੀ ਰੀਲ ਐਸੀ ਹੁੰਦੀ ਆ, ਐ ਨਹੀਂ ਪਤਾ ਕੋਈ ਜਵਾਕ ਆ ਪਰਿਵਾਰ ਦੇ ਵਿੱਚ ਬੈਠ ਕੇ ਚਲਾ ਲੇ ਤੇ ਉਹ ਅੱਗੋਂ ਕੀ ਬੋਲ ਪਏ। ਕਿਉਂਕਿ ਇੱਕ ਚੀਜ਼ ਨੇ ਹੋਰ, ਜਿਹੜਾ ਬਿੱਗ ਬੌਸ ਆ ਨਾ, ਬਿੱਗ ਬੌਸ ਨੇ ਲੋਕਾਂ ਦੀ ਮੱਤ ਇੰਨੀ ਕੁ ਖਰਾਬ ਕਰਤੀ, ਲੋਕਾਂ ਨੇ ਆਪਣੀਆਂ ਗਲਤ ਵੀਡੀਓ ਬਣਾ ਬਣਾ ਕੇ ਵਾਇਰਲ ਕਰਤੀਆਂ ਕਿ ਸਾਨੂੰ ਬਿੱਗ ਬਿੱਗ ਬੌਸ ਤੋਂ ਆਫਰ ਆ ਜਾਊਗਾ। ਬਿੱਗ ਬੌਸ ਵਾਲੇ ਕਿਹਨੂੰ ਚੱਕਦੇ ਨੇ? ਬਿੱਗ ਬੌਸ ਵਾਲੇ ਉਹਨੂੰ ਚੱਕਦੇ ਨੇ, ਹਰੇਕ ਸਟੇਟ ਦੇ ਵਿੱਚ ਦੇਖਦੇ ਨੇ ਉਹ ਕਿ ਕੋਈ ਕੰਟਰੋਵਰਸੀ ਹੋਈ ਹੋਵੇ, ਵੱਡੀ ਵੱਡੀ ਕੰਟਰੋਵਰਸੀ ਹੋਈ ਹੋਵੇ, ਟੀਆਰਪੀ ਸਾਨੂੰ ਜ਼ਿਆਦਾ ਮਿਲੂਗੀ। ਜਦੋਂ ਫਿਰ ਉਹ ਦੇਖਦੇ ਨੇ ਕਿ ਵੀ ਤੂੰ ਕੁੱਲੜ ਪੀਜ਼ਾ ਲਾ ਲਾ ਜਾਂ ਕੋਈ ਹੋਰ ਕਈ ਲਾ ਲਾ, ਹੈ ਨਾ, ਉਹ ਦੇਖਦੇ ਨੇ ਵੀ ਕਿਹੜਾ ਮੁੱਦਾ ਵਾਇਰਲ ਹੋਇਆ ਸੀ।
ਹੂੰ ਬਿਲਕੁਲ।
ਉਹ ਫਿਰ ਦੇਖਦੇ ਨੇ ਵੀ ਕੁੱਲੜ ਪੀਜ਼ਾ ਵਾਲੀ ਜਿਹੜੀ ਕੰਟਰੋਵਰਸੀ ਆ ਬਹੁਤ ਵੱਡੀ ਰਹੀ ਆ ਪਿਛਲੇ ਸਮੇਂ ਦੇ ਵਿੱਚ, ਆਇਆ ਵੀ ਹੋਊਗਾ ਆਫਰ ਕੁੱਲੜ ਪੀਜ਼ਾ ਵਾਲਿਆਂ ਨੂੰ, ਪਰ ਇਹ ਗਏ ਨਹੀਂ, ਕਿਉਂਕਿ ਲੋਕ ਪਹਿਲਾਂ ਕਹਿਣ ਲੱਗੇ ਸੀ ਜਦੋਂ ਇਹਨਾਂ ਦੀ ਵੀਡੀਓ ਵਾਇਰਲ ਹੋਈ ਆ ਕਿ ਕੁੱਲੜ ਪੀਜ਼ਾ ਵਾਲੇ ਬਿੱਗ ਬੌਸ ਕਰਕੇ ਕਰ ਰਹੇ ਨੇ। ਮੈਂ ਉਹਨਾਂ ਤੇ ਨਹੀਂ ਕਹਿ ਰਿਹਾ ਵੀ ਉਹਨਾਂ ਦਾ ਕੱਲਾ ਨਾਮ ਲੈ ਕੇ ਜਾਂ ਕਿਸੇ ਨੂੰ ਬੁਰਾ ਲੱਗੇ, ਉਹ ਹੋਰ ਵੀ ਹੋਰ ਵੀ ਐਸੀਆਂ ਕਈ ਜਦੋਂ ਕੰਟਰੋਵਰਸੀਆਂ ਹੁੰਦੀਆਂ ਨੇ, ਅੱਧੀਆਂ ਤਾਂ ਬਿੱਗ ਬੌਸ ਕਰਕੇ ਹੋ ਜਾਂਦੀਆਂ ਨੇ।
ਨਹੀਂ ਪਰ ਆਪ ਹਾਂ
ਬਿੱਗ ਬੌਸ ਦੁਨੀਆ ਭਰ ਦੇ ਵਿੱਚ ਅੱਧੇ ਕੁ ਕੰਜਰ ਵੀ ਇਕੱਠੇ ਕਰਕੇ ਲੈ ਕੇ ਆਉਂਦਾ, ਅਗਰ ਵਧੀਆ ਬੰਦੇ ਆਉਂਦੇ ਨੇ ਤਾਂ ਉਹ ਕੰਜਰ ਵੀ ਭਾਲਦੇ ਨੇ ਕਿ ਐਸੇ ਲੋਕ ਹੋਣ, ਹੈ ਨਾ।
ਬਿਲਕੁਲ
ਐਸੇ ਲੋਕਾਂ ਨੇ ਦਿਮਾਗ ਖਰਾਬ ਕਰਤਾ। ਸਨੀ ਲਿਓਨ ਆਈ ਸੀ, ਹੈ ਨਾ, ਸਨੀ ਲਿਓਨ ਤੋਂ ਪਹਿਲਾਂ ਬਹੁਤ ਸਾਫ ਸੁਥਰਾ ਕੰਮ ਸੀ, ਪਰ ਜਦੋਂ ਦੀ ਸਨੀ ਲਿਓਨ ਬਿੱਗ ਬੌਸ ਦੇ ਵਿੱਚ ਗਈ, ਹੋਰ ਕਈ ਕੁੜੀਆਂ ਸਾਹਮਣੇ ਆਈਆਂ ਕਿ ਅਸੀਂ ਵੀ ਇਹਦੇ ਵਰਗਾ ਜਿਹੜਾ ਕੰਮ ਕਰਦੀਆਂ, ਸਾਨੂੰ ਵੀ ਬਿੱਗ ਬੌਸ ਦੇ ਵਿੱਚ ਮੌਕਾ ਦਿੱਤਾ ਜਾਵੇ।
ਬਿਲਕੁਲ।
ਇੱਕ ਮੈਂ ਵੀਡੀਓ ਦੇਖ ਰਿਹਾ ਸੀ, ਉਹ ਕਹਿੰਦੀ ਵੀ ਮੈਂ ਸਨੀ ਲਿਓਨ ਦੇ ਨਕਸ਼ੇ ਕਦਮ ਤੇ ਚੱਲੂੰਗੀ ਕਿ ਮੈਂ ਬਿੱਗ ਬੌਸ ਦੇ ਵਿੱਚ ਜਾਣਾ।
ਦੇਖ ਲਓ।
ਬਈ ਦੁਨੀਆ ਭਰ ਦੇ ਮੈਂ ਕਹਿੰਦਾ ਲੋਕ ਖਰਾਬ ਕਰਤੇ। ਜਿਹੜੀ ਇਹ ਪੀੜ੍ਹੀ ਆ, ਜਿਹੜੀ ਆਪਣੀ ਉਮਰ ਵਾਲੀ ਪੀੜ੍ਹੀ ਆ ਹੰਟਰ, ਇਹ ਤਾਂ ਬਹੁਤ ਠੀਕ ਹੈ। ਜਿਹੜੀ ਹੁਣ ਅਗਲੀ ਪੀੜ੍ਹੀ ਆ ਨਾ, ਅੱਜ ਤਾਂ ਇੰਸਟਾਗ੍ਰਾਮ ਹੀ ਆਇਆ, ਪਤਾ ਨਹੀਂ ਅੱਗੇ ਅੱਗੇ ਕਿਹੜੇ ਕਿਹੜੇ ਗ੍ਰਾਮ ਆਉਣੇ, ਤੁਸੀਂ ਦੇਖੀ ਚੱਲਿਓ।
ਠੀਕ ਹੈ,
ਮੈਂ ਕਹਿੰਦਾ ਮੋਬਾਈਲ ਨੇ ਲੋਕਾਂ ਦੀ ਪੱਟੀ ਮੇਸ ਕਰ ਦੇਣੀ ਆ। ਹਲੇ ਵੀ ਮੌਕਾ ਕਿ ਸੰਭਲ ਜਾਓ। ਇੱਕ ਦੋ ਕਿਹੜੀਆਂ ਐਪਾਂ ਨੇ ਕਿਹੜਾ ਤੁਹਾਨੂੰ ਲੱਗਦਾ ਕਿ ਯਾਰ ਇਹ ਨੁਕਸਾਨ ਕਰ ਰਹੀਆਂ ਨੇ, ਫੋਨ ਦੇ ਵਿੱਚੋਂ ਜਾਂ ਤਾਂ ਹਟਾ ਦਿਓ ਜਾਂ ਹਾਈਡ ਕਰਕੇ ਰੱਖੋ, ਕੋਈ ਲੌਕ ਲਵਾ ਕੇ ਰੱਖੋ, ਨਹੀਂ ਤਾਂ ਮਿੱਤਰੋ ਆਉਣ ਵਾਲਾ ਜਿਹੜਾ ਸਮਾਂ, ਇਹ ਇੰਸਟਾਗ੍ਰਾਮ ਦਾ ਅਸਰ ਹੈ ਜਿਹੜਾ, ਇਹਦਾ ਪ੍ਰਭਾਵ ਆ ਬਹੁਤ ਜ਼ਿਆਦਾ ਤੁਹਾਡੇ ਜਵਾਕਾਂ ਤੇ ਆਉਣ ਵਾਲਾ। ਹੁਣ ਤੁਸੀਂ ਦੇਖ ਲਓ ਆ ਕਿੰਨੇ ਕਿਵੇਂ ਤੇਰੀ ਭਾਸ਼ਾ ਦੇ ਵਿੱਚ ਜਿਹੜਾ ਤਾਂ ਸਟਾਰਟਿੰਗ ਦੇ ਵਿੱਚ ਕਿਹਾ ਟੈਂਪੂ ਹੈ ਨਾ, ਦੁਨੀਆ ਭਰ ਦੇ ਇਕੱਠੇ ਹੋ ਗਏ ਇੰਸਟਾਗ੍ਰਾਮ ਦੇ ਉੱਪਰ। ਇਹਨਾਂ ਦੀ ਇੱਕ ਅੱਡ, ਇੱਕ ਇਹਨਾਂ ਦਾ ਅੱਡ ਗਰੁੱਪ ਬਣਦਾ ਜਾਂਦਾ।
ਪੂਰੀ ਕਮਿਊਨਿਟੀ ਪੂਰੀ ਕਮਿਊਨਿਟੀ ਬਣ ਚੁੱਕੀ ਹੈ।
ਹਾਂ ਹਾਂ ਪੂਰਾ ਇਹਨਾਂ ਦਾ ਇੱਕ ਅੱਡ ਗਰੁੱਪ ਆ। ਚੱਲ ਠੀਕ ਆ ਵੀ ਰੱਬ ਵੱਲੋਂ ਜੋ ਕਰਕੇ ਭੇਜ ਤੇ ਉਹ ਤਾਂ ਗੱਲ ਵੱਖਰੀ ਆ, ਪਰ ਕੁਝ ਜਾਣਬੁੱਝ ਕੇ ਬਣ ਗਏ ਫੇਮਸ ਹੋਣ ਦੇ ਮਾਰੇ। ਹੋਣ ਵੀ ਕਿਉਂ ਨਾ, ਅਗਲੇ ਨੂੰ ਬਈ ਫਿਲਮਾਂ ਦੇ ਆਫਰ ਵੀ ਆਉਂਦੇ ਨੇ ਨਾ, ਫਿਲਮਾਂ ਦੇ ਆਫਰ ਆਉਂਦੇ ਨੇ ਅਗਲੇ ਨੂੰ, ਪ੍ਰਮੋਸ਼ਨਾਂ ਆਉਂਦੀਆਂ ਨੇ ਵੱਡੀਆਂ ਵੱਡੀਆਂ। ਇੰਸਟਾਗ੍ਰਾਮ ਚਾਹੇ ਪੈਸੇ ਨਹੀਂ ਦਿੰਦਾ, ਪਰ ਇੰਸਟਾਗ੍ਰਾਮ ਦੇ ਉੱਪਰੋਂ ਇਹਨਾਂ ਲੋਕਾਂ ਨੂੰ ਪ੍ਰਮੋਸ਼ਨਾਂ ਬਹੁਤ ਮਿਲਦੀਆਂ ਨੇ।
ਸੰਧੂ ਸਾਹਿਬ,
ਦੋ ਦੋ ਤਿੰਨ ਤਿੰਨ ਲੱਖ ਦੀਆਂ, ਚਾਰ ਚਾਰ ਲੱਖ ਦੀਆਂ ਰੀਲਾਂ ਦੀਆਂ ਪ੍ਰਮੋਸ਼ਨਾਂ ਮਿਲਦੀਆਂ ਨੇ। ਅਗਲਾ ਫਿਰ ਅਗਲਾ ਕਹਿੰਦਾ ਵੀ ਅਸੀਂ ਕਿਵੇਂ ਹੈਗੇ ਉਵੇਂ ਠੀਕ ਆ। ਇਹ ਤਾਂ ਸਿੱਧਾ ਕਹਿੰਦੇ ਨੇ ਵੀ ਸਾਡਾ ਤਾਂ ਬਈ ਖਰਚਾ ਚੱਲਦਾ ਇਸ ਚੀਜ਼ ਤੋਂ, ਹੈ ਨਾ।
ਬਿਲਕੁਲ, ਚੰਗੇ ਚੰਗੇ ਕੰਮਕਾਰਾਂ ਵਾਲੇ, ਚੰਗੇ ਚੰਗੇ ਬਿਜ਼ਨਸਮੈਨ ਲੈ ਸਨਮਾਨਿਤ ਕਰੀ ਜਾਂਦੇ ਨੇ ਬੁਲਾ ਬੁਲਾ ਸੰਧੂ ਸਾਹਿਬ।
ਹਾਂ ਹਾਂ ਲੈ ਤੁਸੀਂ ਦੇਖ ਲਓ ਵੀ ਸਨਮਾਨ ਸਨਮਾਨ ਵਾਲੀ ਕਿਹੜੀ ਗੱਲ ਹੋ ਗਈ ਹੈ ਨਾ, ਵੀ ਸਕੂਲਾਂ ਕਾਲਜਾਂ ਦੇ ਵਿੱਚ ਬੁਲਾ ਕੇ ਯਾਰ ਤੁਸੀਂ ਇਹਨਾਂ ਬੰਦਿਆਂ ਨੂੰ ਤੁਸੀਂ ਸਨਮਾਨਿਤ ਕਰ ਰਹੇ ਹੋ, ਵੀ ਤੁਸੀਂ ਐਂ ਦੱਸੋ ਵੀ ਕਿੱਧਰ ਨੂੰ ਜਾ ਰਿਹਾ ਸਿਸਟਮ।
ਜਿਹੜੇ ਜਿਹੜੇ ਨਾ ਪਿਛਲੇ ਇੱਕ ਸਮੇਂ 'ਚ ਆਪਾਂ ਦੇਖਦੇ ਸੀ, ਜਿਹੜੇ ਚੰਗੇ ਚੰਗੇ ਰੀਲਾਂ ਬਣਾਉਂਦੇ ਸੀ, ਜੋੜੇ ਸੀਗੇ ਹਨਾ, ਸੋਸ਼ਲ ਮੀਡੀਆ ਤੇ ਜੋੜੇ ਸੀ, ਸੋਹਣੇ ਸੋਹਣੇ ਰੀਲਾਂ ਬਣਾਉਂਦੇ ਸੀ ਜਾਂ ਸੋਹਣੇ ਸੋਹਣੇ ਮੈਸੇਜ ਦਿੰਦੇ ਸੀ।
ਹੂੰ
ਅੱਜ ਕੱਲ ਉਹ ਵੀ ਆਹੀ ਕੰਮ ਕਰਨ ਤੁਰੇ ਹੋਏ ਨੇ,
ਮੈਂ ਉਹੀ ਤਾਂ ਗੱਲ ਕਹਿੰਦਾ ਬਈ ਇਹ ਮਤਲਬ ਨਾ ਇੱਕ ਸ਼ਾਰਟਕਟ ਆ ਪੈਸੇ ਕਮਾਉਣ ਦਾ, ਪੈਸੇ ਕਮਾਉਣ ਦਾ ਸ਼ਾਰਟਕਟ ਆ।
ਪੈਸੇ ਕਮਾਉਣ ਦਾ। ਬਿਲਕੁਲ ਬਿਲਕੁਲ,
ਕਈ ਮਤਲਬ ਸੋਸ਼ਲ ਮੀਡੀਆ ਤੇ ਤਾਂ ਦੁਨੀਆ ਕੰਮ ਕਰਦੀ ਆ, ਚੰਗਾ ਕੰਮ ਆ, ਇਹ ਵੀ ਇੱਕ ਬਿਜ਼ਨਸ ਆ ਅਗਰ ਕੋਈ ਸਾਫ਼ ਸੁਥਰਾ ਕੰਮ ਕਰਦਾ ਹੈ ਨਾ। ਪਰ ਜਦੋਂ ਆਪਣੀਆਂ ਘਰ ਵਾਲੀਆਂ ਜਿਹੜੀਆਂ ਹੁੰਦੀਆਂ ਨੇ ਉਹ ਲੋਕ ਨਾਲ ਲੈ ਕੇ ਆ ਜਾਂਦੇ ਨੇ, ਉੱਥੇ ਤੱਕ ਵੀ ਠੀਕ ਆ, ਪਰ ਜਦੋਂ ਉਹਨਾਂ ਦੇ ਕੱਪੜੇ ਛੋਟੇ ਹੁੰਦੇ ਜਾਂਦੇ ਨੇ, ਪੈਸੇ ਨੇ ਜਿਹੜੇ ਉਹ ਵੱਧਦੇ ਜਾਂਦੇ ਨੇ, ਹੈ ਨਾ, ਉਹ ਚੀਜ਼ ਗਲਤ ਹੋ ਜਾਂਦੀ ਆ।
ਉਹ ਵੱਧਦੇ ਜਾਂਦੇ ਨੇ। ਬਿਲਕੁਲ ਬਿਲਕੁਲ।
ਉਹ ਉੱਥੇ ਫਿਰ ਆ ਕੇ ਤੁਸੀਂ ਭਟਕ ਜਾਂਦੇ ਹੋ ਆਪਣੇ ਰਸਤੇ ਤੋਂ, ਉਹ ਉਹ ਚੀਜ਼ਾਂ ਗਲਤ ਨੇ।
ਅਸਲ ਦੇ ਵਿੱਚ ਨਾ ਇੱਕ ਸੋਸ਼ਲ ਮੀਡੀਆ ਤੇ ਮੈਂ ਵੀਡੀਓ ਦੇਖ ਰਿਹਾ, ਪਰਸੋਂ ਚੌਥੇ ਦੀ ਵਾਇਰਲ ਹੋ ਰਹੀ ਹੈ, ਤੁਸੀਂ ਵੀ ਦੇਖੀ ਹੋਣੀ, ਤੁਹਾਡੇ ਕੋਲ ਵੀ ਪਹੁੰਚੀ ਹੋਣੀ। ਉਹ ਗਰਾਊਂਡ ਦੇ ਵਿੱਚ ਇੱਕ ਬਜ਼ੁਰਗ ਨੇ, ਉਹ ਆਪਣੇ ਨਾ ਤਕਮੇ, ਮਤਲਬ ਜਿਹੜੇ ਮੈਡਲ ਮਿਲੇ ਹੋਏ ਨੇ, ਉਹ ਚੱਕੀ ਫਿਰਦੇ ਨੇ, ਲੋਕਾਂ ਨੂੰ ਦਿਖਾਉਂਦੇ ਫਿਰਦੇ ਨੇ, ਠੀਕ ਹੈ। ਮਤਲਬ ਉਹ ਉਹ ਜਿਹੜੇ ਵਿਊ ਹੈ ਜਾਂ ਲਾਈਕ ਹੈ, ਉਹ ਦਿਖਾ ਦਿਖਾ ਕੇ ਮੰਗ ਰਿਹਾ ਵੀ ਯਾਰ ਮੈਂ ਇੰਨਾ ਕੁਝ ਚੱਲਿਆ ਹੋਇਆ, ਪਰ ਲੋਕਾਂ ਨੇ ਕੀ ਦੇਖਣਾ? ਕੰਜਰਪੁਣਾ।
ਚੰਗੀ ਚੀਜ਼ ਨਹੀਂ ਲੋਕ ਦੇਖਦੇ ਹੈਗੇ, ਜੇ ਕੋਈ ਮਾੜੀ ਚੀਜ਼ ਪਾ ਦੋਗੇ ਤਾਂ ਉਹਦੇ ਬਹੁਤ ਵਿਊ ਆ ਜਾਂਦੇ ਨੇ।
ਚੰਗੀ
ਤਾਂ ਹੀ ਤਾਂ ਲੋਕ ਚੰਗੀਆਂ ਚੀਜ਼ਾਂ ਬਣਾਉਣੋਂ ਹਟ ਗਏ, ਚੰਗੀ ਚੀਜ਼ ਕੋਈ ਦੇਖਦਾ ਨਹੀਂ ਹੈਗਾ।
ਬਣਾਉਣੋਂ ਹਟ ਗਏ। ਬਿਲਕੁਲ ਬਿਲਕੁਲ, ਦੇਖਦਾ ਨਹੀਂ, ਬਿਲਕੁਲ
ਅਗਲਾ ਕਦੋਂ ਕੋਈ ਗਲਤ ਮਲਤ ਵੀਡੀਓ ਪੈ ਜਾਂਦੀ ਹੈ, ਉਹਦੇ ਵਿਊ ਆਉਂਦੇ ਨੇ, ਅਗਲਾ ਕਹਿੰਦਾ ਯਾਰ ਫਿਰ ਜੇ ਗਲਤ ਤਾਂ ਗਲਤ ਹੀ ਸਹੀ, ਚੰਗੀ ਦੇ ਵਿਊ ਤਾਂ ਆਉਂਦੇ ਨਹੀਂ ਹੈਗੇ, ਹਨਾ।
ਗੱਲ ਤੇ ਸਹੀ, ਬਿਲਕੁਲ।
ਤਾਂ ਇਸੇ ਕਰਕੇ ਹੁਣ ਕਿਵੇਂ ਆਪਾਂ ਤੇ ਗੱਲ ਕਰੀ ਬਾਈ ਵੀ ਪਿਛਲੇ ਸਮੇਂ ਦੇ ਵਿੱਚ ਕਈ ਬੰਦਿਆਂ ਦਾ ਕਟਾਪਾ ਹੋਇਆ। ਅਗਰ ਆਪਾਂ ਹੁਣ ਪ੍ਰੋਡਿਊਸਰ ਦੀ ਗੱਲ ਕਰਦੇ ਹਾਂ, ਹਨਾ, ਹੁਣ ਤਾਂ ਪ੍ਰੋਡਿਊਸਰ ਵਰਗੇ ਬਹੁਤ ਆ ਗਏ। ਪ੍ਰੋਡਿਊਸਰ ਉਹ ਤਾਂ ਜੇ ਕਹਿੰਦੇ ਵੀ ਕੱਲਾ ਸੀ, ਹੁਣ ਤਾਂ ਪ੍ਰੋਡਿਊਸਰ ਵਰਗੇ ਪਤਾ ਨਹੀਂ ਕਿੰਨੇ ਕੁ ਲੋਕ ਆ ਗਏ।
ਪ੍ਰੋਡਿਊਸਰ ਤੋਂ ਤਹਾਂ ਆ ਗਏ।
ਪ੍ਰੋਡਿਊਸਰ ਤਾਂ ਕੁਝ ਵੀ ਨਹੀਂ ਹੈਗਾ, ਉਹ ਤੋਂ ਵੀ ਤਹਾਂ ਦੇ ਆ ਗਏ। ਤੁਸੀਂ ਖੋਲ ਕੇ ਤਾਂ ਦੇਖਿਓ, ਆਪਣੇ ਪੰਜਾਬ ਵਾਲੇ ਵੀ ਨੇ ਕਈ, ਮੈਂ ਕਹਿੰਦਾ ਫੱਟੇ ਚੱਕੀ ਜਾਂਦੇ ਨੇ ਯਾਰ। ਠੀਕ ਆ, ਉਹ ਵੀ ਕਹਿੰਦੇ ਨੇ, ਕਹਿੰਦੇ ਬਾਈ ਅਹ ਮਤਲਬ ਸਾਡੀ ਚੰਗੀ ਚੀਜ਼ ਕੋਈ ਦੇਖਦਾ ਨਹੀਂ ਹੈਗਾ, ਫਿਰ ਅਸੀਂ ਐਸੀਆਂ ਚੀਜ਼ਾਂ ਕਿਉਂ ਨਾ ਬਣਾਈਏ।
ਹਾਂ, ਬਿਲਕੁਲ ਨਹੀਂ ਦੇਖਦੇ।
ਪਰ ਸੋਸ਼ਲ ਮੀਡੀਆ ਹੈ ਬਹੁਤ ਵਧੀਆ, ਇੱਕ ਦੂਜੇ ਨੂੰ ਕਨੈਕਟ ਕਰਦਾ ਮਿੰਟ 'ਚ ਇੱਕ ਇੱਕ ਦੂਜੇ ਬੰਦੇ ਨਾਲ। ਕੋਈ ਹਾਂ ਬੇ- ਲੋਕ ਕੰਮ ਕਰਦੇ ਨੇ ਵਧੀਆ, ਦੋ ਪੈਸੇ ਕਮਾਉਂਦੇ ਨੇ।
ਬਿਜ਼ਨਸ ਦੇਖ ਲਓ ਸੰਧੂ ਸਾਹਿਬ,
ਕੋਈ ਗੱਲ ਆਉਂਦੀ ਹੈ ਤੁਹਾਡੀ ਕੋਈ, ਅਹ ਪਹਿਲਾਂ ਕੀ ਹੁੰਦਾ ਸੀ, ਜਦੋਂ ਕਿਤੇ ਕ- ਬੰਦੇ ਨਾਲ ਕੋਈ ਮਾੜੀ ਘਟਨਾ ਘਟ ਜਾਂਦੀ ਸੀ, ਕੋਈ ਮੀਡੀਆ ਨਹੀਂ ਆਉਂਦਾ ਸੀ ਕੋਈ।
ਧੱਕਾ ਹੁੰਦਾ ਸੀ, ਧੱਕਾ ਹੁੰਦਾ ਸੀ। ਹੂੰ
ਅੱਜ ਕੀ ਆ, ਤੁਹਾਡੇ ਸਾਹਮਣੇ ਤੁਹਾਡੇ ਹੱਥ 'ਚ ਆ ਮੀਡੀਆ ਸਾਰਾ, ਤੁਹਾਡੇ ਤੁਹਾਡੇ ਕੋਲੇ ਆ।
ਬਿਲਕੁਲ
ਤੁਸੀਂ ਇੱਕ ਵੀਡੀਓ ਬਣਾਓ, ਵਾਇਰਲ ਕਰ ਦਿਓ, ਅਗਰ ਤੁਹਾਡੀ ਗੱਲ ਦੇ ਵਿੱਚ ਸੱਚਾਈ ਹੋਊਗੀ ਜਾਂ ਫਿਰ ਲੋਕਾਂ ਦੀ ਕਚਹਿਰੀ ਦੇ ਵਿੱਚ ਪ੍ਰਵਾਨ ਹੋਊਗੀ, ਰਾਤੋਂ ਰਾਤ ਇਨਸਾਫ ਮਿਲ ਜੂਗਾ। ਰਾਤੋਂ ਰਾਤ ਜਿਹੜਾ ਪ੍ਰਸ਼ਾਸਨ ਹੈ ਮਿੰਟਾਂ ਸਕਿੰਟਾਂ ਦੇ ਵਿੱਚ ਘੁੱਟਨਿਆਂ ਤੇ ਆ ਜਾਂਦਾ ਬਾਈ, ਠੀਕ ਆ ਨਾ?
ਐਕਟਿਵ ਐਕਟਿਵ ਹੁੰਦਾ, ਐਕਟਿਵ ਹੋ ਜਾਂਦਾ ਨਾਲ ਦੀ ਨਾਲ।
ਹਾਂ, ਉਹ ਉਹ ਚੀਜ਼ ਆ ਵੀ ਸੋਸ਼ਲ ਮੀਡੀਆ ਹੈ ਬਹੁਤ ਚੰਗੀ ਚੀਜ਼ ਆ, ਅਗਰ ਇਹਦੀ ਸਹੀ ਤਰੀਕੇ ਨਾਲ ਵਰਤੋਂ ਕਰੀ ਜਾਵੇ। ਬਹੁਤ ਦੁਨੀਆ ਕਰਦੀ ਆ ਸਹੀ ਤਰੀਕੇ ਨਾਲ ਵਰਤੋਂ, ਆਪਦੇ ਬਿਜ਼ਨਸ ਨੂੰ ਬਹੁਤ ਲੋਕ ਵਧਾ ਰਹੇ ਨੇ, ਬਹੁਤ ਲੋਕ ਇਸੇ ਤੋਂ ਅ, ਖਾ ਰਹੇ ਨੇ ਯਾਰ ਸੋਸ਼ਲ ਮੀਡੀਆ ਤੋਂ।
ਬਿਲਕੁਲ।
ਸੋਸ਼ਲ ਮੀਡੀਆ ਮਾੜੀ ਨਹੀਂ ਹੁੰਦੀ। ਜਿਹੜਾ ਹੁੰਦਾ ਆਪਣੇ ਕਈ ਆਂਢ ਗੁਆਂਢ 'ਚ ਵੀ ਐਸੇ ਕੰਜਰ ਹੁੰਦੇ ਨੇ, ਕਈ ਲੋਕਾਂ ਨਾਲ ਆਪਣੀ ਆਂਢ ਗੁਆਂਢ ਦੇ ਵਿੱਚ ਵੀ ਨਹੀਂ ਬਣਦੀ ਹੁੰਦੀ। ਉਹਨਾਂ ਦਾ ਕੰਮ ਕੀ ਹੁੰਦਾ? ਸਿਰਫ ਦੁਖੀ ਕਰਨਾ ਹੁੰਦਾ ਕਿ ਇਹਨੂੰ ਯਾਰ ਦੁਖੀ ਕਰਨਾ ਹੈ ਨਾ, ਵੀ ਗੰਦ ਪਾਉਣਾ ਬਸ। ਉਹ ਗੰਦ ਪਾਉਣ ਵਾਲੇ ਸੋਸ਼ਲ ਮੀਡੀਆ ਤੇ ਵੀ ਆ ਗਏ।